ਹਰ ਇੱਕ ਨੂੰ ਪਿਆਰ ਕਰਨਾ ਚਾਹੀਦਾ ਹੈ ਤੇ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਬੇਸੀ ਜੀ ਗੱਲ ਹੈ ਵੀ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੀਦਾ ਜੀ ਕਿੰਨਾ ਵਧੀਆ ਕਰੈਕਟਰ ਲੱਗਿਆ ਤੁਹਾਨੂੰ ਅਗੀ تیر ਵਾਲਾ ਲੱਗਾਈ ਉਹ ਤੋਂ ਛੇੜਾ ਵੀ ਲੱਗ ਰਾਈ ਬਹੁਤ ਵਧੀਆ ਫਿਲਮ ਸੀ ਜੀ ਬਣਾਉਤ ਬਹੁਤ ਵਧੀਆ ਸਨੇਹਾ ਜੀ ਸਾਬ ਬੰਦਿਆਂ ਵਾਂ ਤੇ ਨੇ ਆਈ ਜ਼ਿਆਦਾ ਚੱਟ ਨੂੰ ਜਨਰੇਲ ਟੱਕਰੀ ਮੈਂ ਕਹਿੰਦਾ ਬਹੁਤ ਵਧੀਆ ਪਿਕਚਰ ਆ ਤੁਸ ਸਾਰਿਆਂ ਨੂੰ ਦੇਖਣੀ ਚਾਹੀਦੀ ਆ ਇੱਕ ਵਧੀਆ ਮੈਸੇਜ ਵੀ ਦਿੰਦੀ ਆ ਵੀ ਸਾਨੂੰ ਔਰਤਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ ਜੇ ਆਪਾ ਬੋਲੀਵੁੱਡ ਦੀਆਂ ਹਾਲੀਵੁੱਡ ਦੀਆਂ ਪਿੱਚਰਾਂ ਦੇਖ ਸਕਦੇ ਤਾਂ ਪੰਜਾਬੀ ਪਿੱਚਰਾਂ ਕਿਉਂ ਨਹੀਂ ਦੇਖ ਸਕਦੇ ਕਮੇਡੀ ਬਹੁਤ ਅੱਛੀ ਸੀ ਬਹੁਤ ਕੈਂਡਰ ਜੀ ਰੋਣਾ ਨਿਕਲਿਆ ਸੀ ਲਾਸਟ ਰੋਣਾ ਕਾਹ ਤੋਂ ਨਿਕਲਿਆ ਆ ਕਹਿੰਦੇ ਕਮੇਡੀ ਵਾਲੋ ਤਾਂ ਕਾਫੀ ਹੋ ਗਈ ਨਹੀਂ ਕਮੇਡੀ ਹੈਗੀ ਆ ਬਟ ਲਾਸਟ ਵਿੱਚ ਇਮੋਸ਼ਨਲ ਦਾ ਸੀਗਾ ਮੈਨੂੰ ਲੱਗਦਾ ਜਿਹੜਾ ਚੁੜੇਲ ਦੇ ਕਰੈਕਟਰ ਤੋਂ ਸਭ ਇਮੋਸ਼ਨਲ ਹੋਣਗੇ ਲੱਗਦਾ ਹੈ ਢੇਲੀਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡੇ ਨਾਲ ਭਾਰਤ ਪੋਸ਼ਨ ਜਿਸ ਤਰ੍ਹਾਂ ਕਿ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਫਿਲਮ ਰਿਲੀਜ਼ ਹੋਈ ਹੈ ਜੱਟ ਨੂੰ ਚੁੜੇਲ ਟੱਕਰੀ ਸੋ ਪੋਸਟਰ ਦੇਖ ਸਕਦੇ ਹੈਗੇ ਹੋ ਕਿ ਪੋਸਟਰ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈਗਾ ਜੱਟ ਨੂੰ ਚੁੜੇਲ ਟੱਕਰੀ ਕਿਉਂਕਿ ਇਹ ਇੱਕ ਕਮੇਡੀ ਫਿਲਮ ਹੈਗੀ ਆ ਡਰਾਮਾ ਫਿਲਮ ਹੈਗੀ ਆ ਸੋ ਲੋਕ ਇਸ ਫਿਲਮ ਨੂੰ ਬਹੁਤ ਪਸੰਦ ਕਰ ਰਹੇ ਨੇ ਪੰਜਾਬੀ ਫਿਲਮ ਜੱਟ ਨੂੰ ਚੁੜੇਲ ਟੱਕਰੀ ਦੁਨੀਆ ਭਰ ਦੇ ਵਿੱਚ ਜਿਹੜੀ ਰਿਲੀਜ਼ ਹੋਈ ਹੈ ਇਸ ਫਿਲਮ ਦੇ ਵਿੱਚ ਗਿੱਪੀ ਗਰੇਵਾਲ ਸਰਗੁਣ ਮਹਿਤਾ ਤੇ ਰੂਪੀ ਗਿਲ ਨਾਲ ਬਹੁਤ ਸਾਰੇ ਕਲਾਕਾਰ ਅਹਿਮ ਭੂਮਿਕਾ ਨਿਭਾ ਰਹੇ ਹਨ ਫਿਲਮ ਨੂੰ ਫਿਲਮ ਨੂੰ ਵਿਕਾਸ ਵਿਸ਼ੇਸ਼ ਨੇ ਡਾਇਰੈਕਟ ਕੀਤਾ ਹੈਗਾ ਜਿਸ ਦੀ ਕਹਾਣੀ ਅੰਬਰਦੀਪ ਸਿੰਘ ਵੱਲੋਂ ਲਿਖੀ ਗਈ ਹੈ ਗਿਆ ਸੋ ਲੋਕ ਨੇ ਉਹ ਤੁਸੀਂ ਦੇਖ ਸਕਦੇ ਹੋ ਕਤਾਰਾਂ ਦੇ ਵਿੱਚ ਰੱਖ ਕੇ ਜ਼ਰੂਰ ਟਿਕਟ ਲੈ ਕੇ ਇਹ ਫਿਲਮ ਦੇਖਣ ਆਏ ਨੇ ਸੋ ਜਾਣਦੇ ਆ ਲੋਕਾਂ ਦਾ ਰਿਵਿਊ ਫਿਲਮ ਦੇਖਣ ਤੋਂ ਬਾਅਦ ਕਿਸ ਤਰ੍ਹਾਂ ਦਾ ਰਹਿੰਦਾ ਹੈਗਾ ਕਿ ਕਿੰਨੇ ਪਰਸੈਂਟ ਲੋਕ ਇਸ ਫਿਲਮ ਨੂੰ ਜਿਹੜਾ ਉਤਸ਼ਾਹਿਤ ਕਰਦੇ ਨੇ ਕਿ ਕਿਸ ਤਰ੍ਹਾਂ ਦੀ ਉਹਨਾਂ ਨੂੰ ਲੋਕਾਂ ਨੂੰ ਫਿਲਮ ਲੱਗੀ ਹੈਗੀ ਆ ਸੋ ਸਰੋਤਿਆਂ ਤੋਂ ਵੀ ਜਾਣਾਂਗੇ ਫਿਲਮ ਦਾ ਰਿਵਿਊ ਹਾਂਜੀ ਭਾਈ ਜੀ ਜੱਟ ਨੂੰ ਚੜ੍ਹੇ ਲ ਟੱਕਰ ਗਈ ਫਿਰ ਟੱਕਰ ਗਈ ਟੱਕਰ ਗਈ ਕੀ ਨਾਮ ਹੈ ਭਾਈ ਤੁਹਾਡਾ ਨਨ ਲਾਪਰੀ ਸਿੰਘ ਲਾਪਰੇ ਕਿਸ ਤਰ੍ਹਾਂ ਦਾ ਤੁਸੀਂ ਜਿਹੜੇ ਗਿਆ ਫਿਲਮ ਦੇਖੀ ਹੈਗੀ ਆ ਸੋ ਕਮੇਡੀ ਸੀ ਕਿਸ ਤਰ੍ਹਾਂ ਦੀ ਫਿਲਮ ਲੱਗੀ ਬਹੁਤ ਵਧੀਆ ਫਿਲਮ ਲੱਗੀ ਆ ਜੀ ਕਰੈਕਟਰ ਵਾਈਜ਼ ਦੇਖ ਬਹੁਤ ਵਧੀਆ ਹੈ ਜੀ ਆਪਣੀ ਫਿਲਮ ਦਾ ਕਿਹਦਾ ਵਧੀਆ ਕਰੈਕਟਰ ਲੱਗਾ ਤੁਹਾਨੂੰ ਅਗੀ ਪੀਰ ਵਾਲਾ ਲੱਗਾ ਜੀ ਉਧਰ ਚੇਲ ਵੀ ਲੱਗ ਰਹੀ ਜੀ ਬਹੁਤ ਵਧੀਆ ਫਿਲਮ ਸੀ ਜੀ ਕਿਸ ਤਰ੍ਹਾਂ ਦੀ ਸਟੋਰੀ ਰਹੀ ਸਟੋਰੀ ਹੈ ਜੋ ਕਹ ਔਰਤਾਂ ਨੂੰ ਵੀ ਉਹ ਕਰਦੇ ਨੇ ਫਿਰ ਉਹਦੇ ਸਿਲਸੇ ਸੇ ਫਿਲਮ ਬਣੀ ਹੋਈ ਹੈ दारूਆ ਪੀ ਕੇ ਹੁੰਦੇ ਨੇ ਤੰਗ ਕਰਦੇ ਜਨਾਨੀਆਂ ਨੂੰ ਆਪਣੀਆਂ ਨੂੰ ਉਹਦੇ ਸਿਲਸੇ ਸੇ ਫਿਲਮ ਬਣੀ ਹੋਈ ਹੈ ਬਲਕਿ ਸੁਨੇਹਾ ਹੈਗਾ ਫਿਲਮ ਦੇ ਵਿੱਚ ਬਹੁਤ ਬਹੁਤ ਵਧੀਆ ਸੁਨੇਹਾ ਹੈ ਜੀ ਸਾਹ ਬੰਦਿਆਂ ਵਰਤ ਜਨੇ ਆਈ ਜਾਦਾ ਸੋ ਬੰਦੇ ਵਾਸਤੇ ਜਰੂਰ ਸੁਨੇਹਾ ਹੈਗਾ ਸੋ ਹੋਰ ਵੀ ਰਿਵਿਊ ਦੇਖਣਾ ਸੀਗੇ ਫਿਲਮ ਦੇਖਣ ਆਏ ਸੀ ਨਾ ਤਾਂ ਰਿਵਿਊ ਜਾਣਨ ਦੀ ਕੋਸ਼ਿਸ਼ ਕਰਦੇ ਕੀ ਨਾ ਆਏ ਤੁਹਾਡਾ ਰੀਤ ਅਰੀ ਜੀ ਕਿੱਸ ਤਰ੍ਹਾਂ ਲੱਗਿਆਗਾ ਫਿਲਮ ਤੁਸੀਂ ਦੇਖੀ ਜੀ ਵਧੀਆ ਸੀਗੀ ਮੂਵੀ ਜੀ ਕਹਿੰਦੇ ਜੱਟ ਨੂੰ ਚੜੇਲ ਟੱਕਰੀ ਟਾਈਟਲ ਹੈ ਬੜਾ ਫਨੀ ਜਿਹਾ ਹੈਗਾ ਸੋ ਕਿੰਨੀ ਕ ਕਮੇਡੀ ਲੱਗੀ ਹੈਗੀ ਤੁਹਾਨੂੰ ਬਹੁਤ ਵਧੀਆ ਸੀਗੀ ਨਾਲੇ ਇੱਕ ਉਹ ਵੀ ਸੀਗੀ ਵੀ ਸਿੱਖਿਆ ਵੀ ਸੀਗੀ ਵੀ ਹਰ ਇੱਕ ਨੂੰ ਪਿਆਰ ਕਰਨਾ ਚਾਹੀਦਾ ਹੈ ਤੇ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਬੇਸਿਕ ਜੀ ਗੱਲ ਹੈ ਵੀ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੀਦਾ ਜੀ ਇਹ ਚੀਜ਼ ਦੇਖੀ ਹੈ ਤੇ ਕਮੇਡੀ ਵੀ ਵਧੀਆ ਕੀਤੀ ਹੈ ਉਹਨਾਂ ਨੇ ਜੀ ਤੋ ਕੁਲ ਮਲਾਕੇ ਜੇਕਰ ਸਨੇਹਾ ਦੀ ਗੱਲ ਕੀਤੀ ਜਾਵੇ ਕਿ ਜਿਹੜੀ ਚੁੜੇਲ ਦਾ ਕਰੈਕਟਰ ਵੀ ਕਹਿੰਦੇ ਇਹਦੇ ਫਿਲਮ ਚ ਦੇਖਣ ਨੂੰ ਮਿਲ ਰਿਹਾ ਹੈਗਾ ਸੋ ਜੱਟ ਨੂੰ ਫਿਰ ਟਕਰੇਗੀ ਸੀ ਚੁੜੇਲ ਹਾਂਜੀ ਐਂਡ ਆਫ ਦਾ ਡੇ ਤੁਹਾਨੂੰ ਪਿਆਰ ਮਿਲ ਹੀ ਗਿਆ ਜੀ ਤਾਂ ਹੀ ਉਹਨੂੰ ਮੁਕਤੀ ਮਿਲ ਗਈ ਜੀ ਬਾਕੀ ਵਧੀਆ ਸੀ ਮੂਵੀ ਜੀ ਸੋ ਬਿਲਕੁਲ ਕਹਿੰਦੇ ਇਹ ਮੁਕਤੀ ਮਿਲ ਗਈ ਸੋ ਜੱਟ ਨੂੰ ਚੁੜੇਲ ਆ ਕੇ ਕਹਿੰਦੇ ਉਹ ਟਕਰੇ ਗਈ ਸੀ ਕਿ ਸੋ ਕੀ ਇਹਦੇ ਚ ਹੋਰ ਮੈਸੇਜ ਕੀ ਨਿਕਲ ਕੇ ਆਇਆ ਹੈ ਮੈਸੇਜ ਇਹ ਹੈ ਵੀ ਇਹੀ ਆ ਵੀ ਐਂਡ ਆਫ ਦਾ ਡੇ ਕਿਸੇ ਨੂੰ ਵੀ ਹਰਟ ਨਹੀਂ ਕਰਨਾ ਚਾਹੀਦਾ ਸਭ ਨੂੰ ਪਿਆਰ ਕਰਨਾ ਚਾਹੀਦਾ ਹੈ ਕਿ ਜਿਵੇਂ ਅੱਜ ਕੱਲ ਡਬਲ ਫੇਸ ਕਰਕੇ ਚੱਲ ਰਿਹਾ ਹੈ ਉਹ ਸਭ ਬੰਦ ਕਰਨਾ ਚਾਹੀਦਾ ਹੈ ਬਲਕਿ ਜਿਹੜੇ ਰਿਸਪੈਕਟ ਇੱਕ ਜਰੀੜੀ ਹੈਗੀ ਹੈ ਇੱਕ ਬਲਕਿ ਕਹਿੰਦੇ ਆ ਦੋ ਕਿਸ਼ਤੀਆਂ ਸਵਾਰ ਨਹੀਂ ਹੋਣਾ ਚਾਹੀਦੀ ਹਾਂਜੀ ਬਿਲਕੁਲ ਜੀ ਬਿਲਕੁਲ ਦੋ ਕਸ਼ਤੀਆਂ ਦਾ ਸਵਾਰ ਨਹੀਂ ਹੋਣਾ ਚਾਹੀਦਾ ਤੇ ਸਭ ਨੂੰ ਪਿਆਰ ਕਰਨਾ ਚਾਹੀਦਾ ਜੀ ਸੋ ਬਿਲਕੁਲ ਫਿਲਮ ਦੇ ਕੇ ਆਏ ਕਹਿੰਦੇ ਦੋ ਕਸ਼ਤੀਆਂ ਸਵਾਰ ਨਹੀਂ ਹੋਣਾ ਚਾਹੀਦਾ ਸੋ ਹੋਰ ਵੀ ਨੇ ਹਾਂਜੀ ਕੀ ਨਾਮ ਹੈ ਤੁਹਾਡਾ ਅੰਜਲ ਅੰਜਲ ਦੇ ਕੇ ਆਏ ਫਿਲਮ ਹਾਂਜੀ ਕੀ ਤਰ੍ਹਾਂ ਦਾ ਰਿਵਿਊ ਬਹੁਤ ਵਧੀਆ ਸੀ ਫਿਲਮ ਦੇਖੀ ਹੈ ਗਿਆ ਕੀ ਰਿਵਿਊ ਹੈ ਬਹੁਤ ਵਧੀਆ ਫਿਲਮ ਤਾਂ ਹੋਰ ਐਚੇ ਦਾ ਵੂਮਨ ਦੀ ਸਾਰੇ ਡਿਸਟ੍ਰੈਕਟ ਕਰਨੀ ਚਾਹੀਦੀ ਆ ਤੋਂਖਾ ਦਾ ਬਿਲਕੁਲ ਨਹੀਂ ਕਰਨਾ ਚਾਹੀਦਾ ਸੋ ਬਿਲਕੁਲ ਸੋ ਹੋਰ ਵੀ ਦਰਸ਼ਕਾਂ ਰਹੇ ਸੋ ਨਾਲ ਵੀ ਕਰਦੇ ਆ ਗੱਲਬਾਤ ਕਿਉਂਕਿ ਜਿਹੜੀ ਹੈਗੀ ਆ ਫਿਲਮ ਗਿੱਪੀ ਗਰੇਵਾਲ ਉਹਨਾਂ ਨੇ ਜਿਹੜੀ ਹੈਗੀ ਹੈ ਕਮੇਡੀ ਫਿਲਮ ਤਾਂ ਜ਼ਰੂਰ ਹੈਗੀ ਆ ਸੋ ਹੋਰ ਵੀ ਬਾਈ ਉਹਨਾਂ ਨਾਲ ਨਾਲ ਗੱਲਬਾਤ ਕਰਦੇ ਆ ਬਾਈ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਅਜ ਸਪਾਸਿੰਗ ਹੈ ਜੀ ਸਪਾਸਿੰਗ ਦੇ ਕੇ ਆਇਓ ਫਿਲਮ ਹਾਂ ਜੀ ਜੀ ਬਹੁਤ ਵਧੀਆ ਲੱਗੀ ਜੀ ਕਹਿੰਦੇ ਜੱਟ ਨੂੰ ਜੁੜੇਲ ਟੱਕਰੀ ਆ ਫਿਰ ਹਾਂ ਜੀ ਬਿਲਕੁਲ ਜੀ ਬਿਲਕੁਲ ਜੀ ਜੱਟ ਨੂੰ ਜੁੜੇਲ ਟੱਕਰੀ ਮੈਂ ਕਹਿੰਨਾ ਬਹੁਤ ਵਧੀਆ ਪਿਕਚਰ ਆ ਤੁਸੀਂ ਸਾਰਿਆਂ ਨੂੰ ਦੇਖਣੀ ਚਾਹੀਦੀ ਆ ਇੱਕ ਵਧੀਆ ਮੈਸੇਜ ਵੀ ਦਿੰਦੀ ਆ ਵੀ ਸਾਨੂੰ ਔਰਤਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਤੇ ਇਸ ਦੇ ਵਿੱਚ ਹੋਰ ਵੀ ਬਹੁਤ ਕੁਝ ਰਿਹਾ ਜੋ ਤੁਹਾਨੂੰ ਪਿਕਚਰ ਦੇਖ ਕੇ ਪਤਾ ਲੱਗੂਗਾ ਤੁਹਾਨੂੰ ਧੰਨਵਾਦ ਸੋ ਜਿਸ ਤਰ੍ਹਾਂ ਦੇ ਨਾਲ ਮਿਊਜ਼ਿਕ ਹੈਗਾ ਗਾਣੇ ਨੇ ਉਹ ਵਧੀਆ ਸਾਰਾ ਕੁਝ ਵਧੀਆ ਹੈ ਜੀ ਲੋਕਾਂ ਨੂੰ ਦੇਖਣ ਆਉਣਾ ਚਾਹੀਦਾ ਤਾਂ ਹੀ ਵੀ ਪੰਜਾਬੀ ਪਿਕਚਰਾਂ ਨੂੰ ਪਹਸਾਨ ਮਿਲੇਗਾ ਤੇ ਮੈਂ ਕਹਿੰਨਾ ਜੇ ਆਪਾਂ ਬਾਲੀਵੁੱਡ ਦੀਆਂ ਹਾਲੀਵੁੱਡ ਦੀਆਂ ਪਿਕਚਰਾਂ ਦੇਖ ਸਕਦੇ ਆ ਤੇ ਪੰਜਾਬੀ ਪਿਕਚਰਾਂ ਨੂੰ ਕਿਉਂ ਨਹੀਂ ਦੇਖ ਸਕਦੇ ਇਦੇ ਵਿੱਚ ਵਧੀਆ ਮੈਸੇਜ ਦੇ ਰਹੇ ਨੇ ਵਧੀਆ ਪਲੈਟਫਾਰਮ ਸੈੱਟ ਕਰ ਰਹੇ ਨੇ ਤਾਂ ਕਿ ਇੱਕ ਅਸੀਂ ਵਧੀਆ ਪਿਕਚਰ ਦੇਖ ਬਣਾ ਸਕੀਏ ਤਾਂ ਹੀ ਸਾਡੀ ਅੱਗੇ ਆਡੀਅנס ਨੂੰ ਜਾਂ ਸਾਡੇ ਉਹਨਾਂ ਲੋਕਾਂ ਨੂੰ ਕੰਮ ਮਿਲੇਗਾ ਤੇ ਉਹ ਆਪਣਾ ਵਧੀਆ ਵਧੀਆ ਪੰਜਾਬੀ ਵਿੱਚ ਨਾ ਬਣਾ ਸਕਦੇ ਤੇ ਮੈਂ ਕਹਿੰਦਾ ਜਰੂਰ ਦੇਖਣਾ ਆਣੀ ਚਾਹੀਦੀ ਹੈ ਜੱਟ ਨੂੰ ਚੜੇਲ ਜਰੂਰ ਟੱਕਰ ਇੱਕ ਨਹੀਂ ਵਾਰ ਲਗੀ ਦੋ ਟੱਕਰੀਆਂ ਨੇ ਦੋ ਟੱਕਰੀਆਂ ਨਸ਼ੇ ਦੇ ਲਈ ਵੀ ਮੈਸੇਜ ਦਿੱਤਾ ਹੈਗਾ ਕੋਈ ਨਸ਼ਾ ਨਸ਼ੇ ਵਿੱਚ ਦਾ ਨਸ਼ੇ ਲਈ ਦਾ ਪਿਚਰਾ ਬਣਦੀ ਰਹਿੰਦੀਆਂ ਨੇ ਪਰ ਇਹ ਮੇਨ ਕਮੇਡੀ ਹੈ ਵਿੱਚ 44 ਇੰਸਪੈਕਟਰ ਕਮੇਡੀ ਹੈ ਤੇ ਇਹਦੇ ਵਿੱਚ ਇਹ ਹੈ ਵੀ ਸਾਨੂੰ ਔਰਤ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਵਿੱਚ ਸਾਰਾ ਕੁਝ ਮਿਕਸ ਹੈ ਉਹ ਤੁਹਾਨੂੰ ਦੇਖ ਕੇ ਪਤਾ ਲੱਗੇਗਾ ਠੀਕ ਹੈ ਸੋ ਬਿਲਕੁਲ ਜੇ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਫਿਲਮ ਤਾਂ ਜ਼ਰੂਰ ਤੁਹਾਨੂੰ ਥੀਏਟਰ ਦੇ ਵਿੱਚ ਜਾਣਾ ਚਾਹੀਦਾ ਹੈਗਾ ਜੱਟ ਨੂੰ ਚੁੜੇਲ ਟੱਕਰੀ ਸੋ ਲੋਕ ਦੇਖ ਕੇ ਆ ਰਹੇ ਸੀ ਕਿ ਸਰੋਤਿਆਂ ਨੇ ਫਿਲਮ ਵੀ ਜ਼ਰੂਰ ਦੇਖੀ ਹੈਗੀ ਆ ਫਿਲਮ ਨੂੰ ਪਸੰਦ ਵੀ ਕਰ ਰਹੇ ਨੇ ਹੋਰ ਵੀ ਸਰੋਤਿਆਂ ਨੇ ਕਰਦੇ ਨਾਲ ਗੱਲਬਾਤ ਕੀਤੀ ਜੱਟਾ ਉਹਨਾਂ ਨੂੰ ਜਿਹੜੀ ਹੈ ਉਹ ਚੁੜੇਲ ਟੱਕਰੀ ਆ ਫਿਲਮ ਦੇਖ ਕੇ ਕਿ ਨਹੀਂ ਟੱਕਰੀ ਸੋ ਪੰਜਾਬੀ ਫਿਲਮ ਜਿਹੜੀ ਹੈਗੀ ਅੱਜ ਦੁਨੀਆ ਪਰਦੇ ਵਿੱਚ ਰਿਲੀਜ਼ ਹੋਈ ਹੈਗੀ ਆ ਜੱਟ ਨੂੰ ਚੁੜੇਲ ਆ ਜਾਣਦੇ ਆ ਬਾਈ ਉਹਨਾਂ ਤੋਂ ਦੇਖ ਕੇ ਆਏ ਨੇ ਬਾਈ ਕੀ ਨਾ ਤੁਹਾਡਾ ਮਨਪ੍ਰੀਤ ਸਿੰਘ ਜੀ ਮਨਪ੍ਰੀਤਾ ਫਿਲਮ ਦੇਖ ਕੇ ਆਏ ਕਿਸ ਤਰ੍ਹਾਂ ਲੱਗੀ ਰਿਵਿਊ ਬਹੁਤ ਵਧੀਆ ਜੀ ਫਿਲਮ ਕਿਸ ਤਰ੍ਹਾਂ ਲੱਗੀ ਤੁਹਾਨੂੰ ਬਹੁਤ ਵਧੀਆ ਲੱਗੀ ਜੀ ਫਿਲਮ ਕੀ ਕੁਸ਼ਤੀ ਦਾ ਫਿਲਮ ਦੇ ਵਿੱਚ ਜੜੇਲਾ ਸੀ ਜੀ ਦੋ ਦੋ ਫਿਲਮ ਹਾਂਜੀ ਬਹੁਤ ਵਧੀਆ ਲੱਗੀ ਜੀ ਫਿਲਮ ਜੀ ਬਹੁਤ ਨਾਈਸ ਫਿਲਮ ਸੀ ਕੀ ਕੁਝ ਜਿਹੜਾ ਮੈਸੇਜ ਵੀ ਸੀਗਾ ਫਿਲਮ ਦੇ ਵਿੱਚ ਕੁਝ ਦੱਸ ਬਹੁਤ ਵਧੀਆ ਤੇ ਰੋਮਾਂਟਿਕ ਫਿਲਮ ਸੀ ਹਾਸੇ ਮਜ਼ਾਕ ਵਾਲੀ ਫਿਲਮ ਸੀ ਬਹੁਤ ਬਹੁਤ ਇੰਜੋਏ ਕੀਤਾ ਸੀ ਮੂਵੀ ਨੂੰ ਤੇ ਐਂਡ ਦਾ ਜੋ ਸੀਨ ਸੀ ਇਮੋਸ਼ਨਲ ਸੀ ਬਹੁਤ ਬਹੁਤ ਹੀ ਇਮੋਸ਼ਨਲ ਸੀ ਤੇ ਬਹੁਤ ਵਧੀਆ ਫਿਲਮ ਸੀ ਕਿਪੀਰੇ ਵਾਲੀ ਸੋ ਬਿਲਕੁਲ ਕਹਿੰਦੇ ਬਹੁਤ ਵਧੀਆ ਫਿਲਮ ਸੀ ਬਾਈ ਜੀ ਆ ਕੀ ਨਾ ਤੁਹਾਡਾ ਜਸਪ੍ਰੀਤ ਜਸਪ੍ਰੀਤ ਕਿਸ ਤਰ੍ਹਾਂ ਲੱਗੀ ਫਿਲਮ ਜੱਟਾਂ ਦੇ ਚੜ੍ਹ ਤੇ ਕਰੀ ਕਨਸੈਪਟ ਬੜਾ ਡਿਫਰੈਂਟ ਸੀਗਾ ਬਹੁਤ ਵਧੀਆ ਫਿਲਮ ਹੈ ਮਸਟ ਵਾਚ ਸੋ ਬਿਲਕੁਲ ਸੋ ਮੈਮ ਨੇ ਮੈਮ ਕਿਸ ਤਰ੍ਹਾਂ ਲੱਗੀ ਫਿਲਮ ਮੂਵੀ ਬਹੁਤ ਅੱਛੀ ਸੀ ਕੀ ਨਾ ਤੁਹਾਡਾ ਕਿਰਨਦੀਪ ਕੋਰ ਜੀ ਕਿਰਨ ਜੀ ਕਿਸ ਤਰ੍ਹਾਂ ਸੀਗੀ ਕੀ ਕਨਸੈਪਟ ਸੀਗਾ ਫਿਲਮ ਦਾ ਬਹੁਤ ਅੱਛੀ ਸੀਗੀ ਤੇ ਕਾਮੇਡੀ ਬਹੁਤ ਅੱਛੀ ਸੀਗੀ ਮੈਂ ਆਪਣੇ ਫਰੈਂਡਸ ਨਾਲ ਆਈ ਹਾਂ ਦੇਖਣ ਮੈਮ ਕੀ ਨਾ ਕਿਹਾ ਪਰਮਿੰਦਰ ਕੋਰ ਪਰਮਿੰਦਰ ਜੀ ਕਿਸ ਤਰ੍ਹਾਂ ਸੀਗਾ ਬਹੁਤ ਅੱਛੀ ਮੂਵੀ ਸੀ ਔਰ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਸੀ ਕਿ ਲੇਡੀਜ਼ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਤਾਂ ਬਹੁਤ ਅੱਛਾ ਕਨਸੈਪਟ ਸੀ ਮਤਲਬ ਹੱਸਦੇ ਹੋਏ ਇਹਨਾਂ ਨੇ ਆਪਣਾ ਕਨਸੈਪਟ ਦੱਸਿਆ ਫੋ ਮੈਸੇਜ ਸੀ ਹੈ ਨਾ ਫਿਲਮ ਦਾ ਬਿਲਕੁਲ ਬਿਲਕੁਲ ਕਮਲਦੀਪ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਬਹੁਤ ਬਹੁਤ ਅੱਛੀ ਮੂਵੀ ਸੀ ਡਾਇਲੌਗਸ ਆ ਬਹੁਤ ਮਤਲਬ ਅਸੀ ਤਾਂ ਹੱਸ-ਹੱਸ ਕੇ ਗੀਪੀ ਗੀਪੀ ਸਰਗੋਨਾ ਦੇ ਨਾਲ ਜਿਹੜੇ ਟੀਮ ਸੀ ਅਲਟੀਮੇਟ ਅਲਟੀਮੇਟ ਜਿੰਨੇ ਵੀ ਕਰੈਕਟਰ ਸੀ ਨਾ ਸਭ ਦੀ ਡਾਇਲੌਗ ਰਾਈਟਿੰਗ ਸਭ ਦੀ ਬੋਲਣ ਦੀ ਸਭ ਬਹੁਤ ਮਤਲਬ ਬਹੁਤ ਅੱਛੀ ਸੀ ਸੋ ਸੋ ਮੈਮ ਕੀ ਨਾ ਤਾ ਪਾਇਲ ਅਜੇ ਪਾਇਲ ਜੀ ਬੱਚੇ ਨਾਲ ਫਿਲਮ ਸੀ ਹਾਂਜੀ ਬਹੁਤ ਅੱਛੀ ਮੂਵੀ ਸੀ ਬਹੁਤ ਅੱਛੀ ਕਾਮੇਡੀ ਸੀ ਸਾਨੂੰ ਬਹੁਤ ਮਜ਼ਾ ਆਇਆ ਸਰਗੋਨ ਮੈ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਬਹੁਤ ਅੱਛਾ ਰੋਲਸ ਉਹ ਤਾਂ ਆਲਵੇਜ਼ ਆਲਵੇਜ਼ ਸਾਡੀ ਮਤਲਬ ਯਾਨੀ ਫੇਵਰੇਟ ਆਇਆ ਉਹ ਮਤਲਬ ਵੈਸੇ ਵੀ ਇੰਨੀ ਖੂਬਸੂਰਤ ਹੈ ਦੂਸਰੇ ਪਾਸੇ ਰੂਪੀ ਗਿਲ ਔਰ ਨਾਲ ਗਿੱਪੀ ਗਰੇਵਾ ਬਹੁਤ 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 ਵਰਮਲ ਰਸ਼ੀਦਾ ਕਰੈਕ ਹਾਂ ਉਹ ਤਾਂ ਲੈਜੈਂਡ ਨੇ ਜੀ ਥੈਂਕ ਯੂ ਸਾਰਿਆਂ ਨੂੰ ਇਹੀ ਹੈ ਕਿ ਮੂਵੀ ਜ਼ਰੂਰ ਦੇਖਣਾ ਵਦ ਤੋਂ ਬਾਅਦ ਦੇਖੋ ਵਦ ਤੋਂ ਬਾਅਦ ਦੇਖੋ ਤੇ ਆਪਣਾ ਪ੍ਰਮੋਟ ਕਰੋ ਹਰ ਮੂਵੀ ਨੂੰ ਸਨੇਹਾ ਸੀਗਾ ਮੂਵੀ ਹਾਂ ਜੀ ਹਾਂ ਜੀ ਬਹੁਤ ਵਧੀਆ ਸੀ ਬਿਲਕੁਲ ਸੋ ਬਿਲਕੁਲ ਮੂਵੀ ਦੇਖ ਕੇ ਇਹ ਬੱਚੇ ਕੀ ਨਾਮ ਤੁਹਾਡਾ ਮੈਂ ਟ੍ਰੀਟ ਕਰਾਂ ਕਿਤਨਾ ਲਗੀ ਮੂਵੀ ਦੇਖੀ ਬਹੁਤ ਕੈਂਟ ਹੈ ਜੀ ਰੋਣਾ ਨਿਕਲਿਆ ਇਸ ਲਾਸਟ ਚ ਰੋਣਾ ਕਾਹ ਤੋਂ ਨਿਕਲਿਆ ਹੈ ਕਹਿੰਦੇ ਕਮੇਡੀ ਹੈ ਲੋਕ ਤਾਂ ਕਾਫੀ ਹੋ ਰਹੇ ਸੀ ਨਹੀਂ ਕਮੇਡੀ ਹੈਗੀ ਆ ਬਟ ਲਾਸਟ ਚ ਇਮੋਸ਼ਨਲ ਦਾ ਸੀਨ ਹੈ ਮੈਨੂੰ ਲੱਗਦਾ ਜਿਹੜਾ ਚੁੜੇਲ ਦੇ ਕੈਰੈਕਟਰ ਤੋਂ ਤੁਸੀਂ ਇਮੋਸ਼ਨਲ ਹੋ ਗਏ ਲੱਗਦਾ ਨਹੀਂ ਲਾਸਟ ਚ ਵਧੀਆ ਸੀਗਾ ਕਾਫੀ ਇਮੋਸ਼ਨਲ ਸੀਨ ਸੀਗਾ ਤਾਂ ਕਰਕੇ ਸੋ ਕਿਤਨਾ ਕਿਤੇ ਲੱਗਦਾ ਹੈਗਾ ਕਿ ਲਵ ਸਟੋਰੀ ਤਾਂ ਹੈਗੀ ਹੈਗੀ ਹੈ ਨਾਲ ਕਮੇਡੀ ਵੀ ਹੈਗੀ ਹੈ ਨਾਲ ਇੱਕ ਮੈਸੇਜ ਵੀ ਹੈਗਾ ਫਿਲਮ ਦੇ ਵਿੱਚ ਹਾਂਜੀ ਕੈਂਡਾ ਸਿਰਾ ਮੂਵੀ ਬਹੁਤ ਵਧੀਆ ਲੱਗੀ ਸੋ ਬਿਲਕੁਲ ਕਹਿੰਦੇ ਮੂਵੀ ਬਹੁਤ ਵਧੀਆ ਲੱਗੀ ਹੈਗੀ ਇਹ ਕਹਿੰਦੇ ਉਹਨਾਂ ਦਾ ਕਰੈਕਟਰ ਬਹੁਤ ਵਧੀਆ ਸੀਗੇ ਸੋ ਦੇਖ ਸਕਦੇ ਹੋ ਕਿ ਜਿਹੜੇ ਨੇ ਲੋਕ ਬਹੁਤ ਖੁਸ਼ੀ-ਖੁਸ਼ੀ ਇਸ ਫਿਲਮ ਨੂੰ ਦੇਖਿਆ ਹੈਗਾ ਸੋ ਹੋਰ ਵੀ ਆ ਰਹੇ ਨੇ ਸੋ ਗਲਬਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇਗਾ ਮੂਵੀ ਨੂੰ ਦੇਖ ਕੇ ਆਏ ਨੇ ਸੋ ਕੁਝ ਨੌਜਵਾਨ ਵੀ ਨੇ ਆ ਸੋ ਮੂਵੀ ਜ਼ਰੂਰ ਜਿਹੜੀ ਜੱਟ ਨੂੰ ਚੜ੍ਹੇ ਟੱਕਰੀ ਬਾਈ ਜਣਾ ਆਏ ਨੇ ਬਾਈ ਕੀ ਨਾ ਤੁਹਾਡਾ ਮਨਿੰਦਰ ਸਿੰਘ ਸਰ ਮਨਿੰਦਰ ਕਿਸ ਤਰ੍ਹਾਂ ਲੱਗੀ ਹੈਗੀ ਜੱਟ ਨੂੰ ਚੜ੍ਹੇ ਟੱਕਰੀ ਹੈ ਸਰ ਬਹੁਤ ਸੋਹਣੀ ਫਿਲਮ ਹੈ ਮੈਸੇਜ ਕੀ ਸੀਗਾ ਦੇਖਣੀ ਚਾਹੀਦੀ ਹੈ ਫੈਮਲੀ ਮੂਵੀ ਹੈ ਸਰ ਸੋ ਬਿਲਕੁਲ ਕਹਿੰਦੇ ਫੈਮਲੀ ਮੂਵੀ ਹੈ ਦੇਖਣੀ ਜ਼ਰੂਰ ਚਾਹੀਦੀ ਹੈਗੀ ਆ ਸੋ ਕਿਤਨੇ ਕਿਤੇ ਜਿਹੜੀ ਹੈ ਲੋਕ ਖੁਸ਼ ਨੇ ਚਾਹੇ ਕਹਿੰਦੇ ਫੈਮਲੀ ਫਿਲਮ ਹੈਗੀ ਆ ਇਹਦੇ ਨਾਲ ਹਾਸਾ ਵੀ ਹੈਗਾ ਮਜ਼ਾਕ ਵੀ ਕਰਦੇ ਹੋਏ ਐਂਡ ਨਜ਼ਰ ਆ ਰਹੇ ਸੋ ਨੌਜਵਾਨ ਨੇ ਸੋ ਬਾਈ ਜਣਾ ਹੋਰ ਵੀ ਨੇ ਬਾਈ ਕੀ ਨਾ ਹੈ ਤੁਹਾਡਾ ਮੇਰਾ ਨਾਮ ਬੰਟੀ ਹੈ ਜੀ ਕਬਡੀ ਫਿਲਮ ਦੇ ਕੇ ਆਏ ਜੱਟਾਂ ਦੀ ਟੁੜੇਲ ਟੱਕਰੀ ਸੋ ਅੱਜ ਪੂਰੇ ਦੇਸ਼ ਪਰ ਚ ਰਿਲੀਜ਼ ਹੋਈ ਹੈਗੀ ਐ ਸੋ ਮੂਵੀ ਦੇਖੀ ਕਿਦਾਂ ਦਾ ਬਹੁਤ ਵਧੀਆ ਸੀਗੀ ਬਹੁਤ ਵਧੀਆ ਮੂਵੀ ਸੀਗੀ ਕੋਈ ਵੱਖਰਾ ਕੀ ਸੀਗਾ ਮੂਵੀ ਦੇਖਣ ਬੋ ਬਸ ਬਹੁਤ ਵਧੀਆ ਮੂਵੀ ਸੀਗੀ ਜੀ ਬਸ ਇੰਨਾ ਹੀ ਹੈ ਬੋ ਬਿਲਕੁਲ ਕਹਿੰਦੇ ਬਹੁਤ ਵਧੀਆ ਮੂਵੀ ਸੀਗੀ ਸੋ ਅ ਤੇ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ ਕਿ ਜਿਹੜੀ ਹੈ ਜੱਟਾਂ ਨੂੰ ਚੜੇਲ ਟੱਕਰੀ ਲੋਕ ਮੂਵੀ ਵੇਖਣ ਜ਼ਰੂਰ ਆਏ ਸੀ ਕਿ ਕਹਿੰਦੇ ਇੰਜੋਏ ਕਰਾਇਆ ਹੈਗਾ ਆਪਣੇ ਫਰੈਂਡਸ ਸਰਕਲ ਦੇ ਨਾਲ ਆਏ ਫੈਮਿਲੀ ਫਿਲਮ ਹੈਗੀ ਆ ਕਹਿੰਦੀ ਹੈ ਜ਼ਰੂਰ ਦੇਖਣੀ ਚਾਹੀਦੀ ਹੈ ਗਿਆ ਸੋ ਓਵਰ ਆਲ ਜਿਹੜੀ ਹੈ ਜੱਟਾਂ ਨੂੰ ਚੜੇਲ ਟੱਕਰੀ ਕਮੇਡੀ ਫਿਲਮ ਹੈਗੀ ਆ ਫੈਮਿਲੀ ਫਿਲਮ ਹੈਗੀ ਆ ਡਰਾਮਾ ਹੈਗਾ ਸੋ ਇਮੋਸ਼ਨ ਵੀ ਜਿਹੜਾ ਹੈਗਾ ਫਿਲਮ ਦੇ ਵਿੱਚ ਆ ਦੇਖਣ ਨੂੰ ਮਿਲ ਰਹੇ ਨੇ ਸੋ ਲੋਕਾਂ ਨੇ ਇਹ ਬਹੁਤ ਹੀ ਪਸੰਦ ਕਰੀਏਗੀ ਆ ਫਿਲਮ ਸੋ ਤੁਸੀਂ ਵੀ ਆਪਣੇ ਪਰਿਵਾਰ ਨਾਲ ਇਹ ਫਿਲਮ ਦੇਖ ਸਕਦੇ ਹੋ ਹੋਰ ਵੀ ਅਪਡੇਟ ਦੇ ਲਈ ਬਣੇ ਜੋ ਡੇਲੀ ਪੋਸਟ ਪੰਜਾਬੀ ਦੇ ਨਾਲ ਕੈਮ support.